ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਆਏ ਇਸ ਫੈਸਲੇ ਦੇ ਨਾਲ ਅਕਾਲੀ ਦਲ ਬਾਦਲ ਨੂੰ ਸਭ ਤੋਂ ਵੱਡਾ ਝਟਕਾ ਲੱਗਿਆ। ਉਹਨਾਂ ਦੀਆਂ ਅਫਸਰਾਂ ਨੂੰ ਦਿੱਤੀਆਂ ਗਈਆਂ ਧਮਕੀਆਂ ਜਿਹੜੀਆਂ, ਉਹ ਕੰਮ ਨਹੀਂ ਆਈਆਂ। ਪੰਜਾਬ ਵਿਜੀਲੈਂਸ ਨੇ ਜਿਹੜਾ ਇੱਕ ਮਾਮਲਾ ਅਕਾਲੀ ਦਲ ਦੇ ਸੀਨੀਅਰ ਆਗੂ, ਪੰਜਾਬ ਦੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਉੱਤੇ ਜਿਹੜਾ ਦਰਜ ਕੀਤਾ ਸੀ, ਉਹਨਾਂ ਦੀ ਅਦਾਲਤ, ਪਹਿਲਾਂ ਅਦਾਲਤ ਜਿਹੜੀ ਹੇਠਲੀ ਅਦਾਲਤ ਹੈ, ਉੱਥੋਂ ਜ਼ਮਾਨਤ ਅਰਜ਼ੀ ਖਾਰਜ ਹੋਈ ਸੀ ਤੇ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਨੇ ਉਹਨਾਂ ਦੀ ਜ਼ਮਾਨਤ ਦੀ ਅਰਜ਼ੀ ਅੱਜ ਰੱਦ ਕਰ ਦਿੱਤੀ ਹੈ। ਲਗਭਗ 15 ਦਿਨ ਲਗਾਤਾਰ ਬਹਿਸ ਇਹਦੇ ਉੱਤੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸਾਡੇ ਏਜੀ ਆਫਿਸ ਦੀ ਟੀਮ ਨੇ ਕੀਤੀ ਔਰ ਇਹ ਜਿਹੜੀ ਬਹਿਸ ਸੀ, ਉਹਨੂੰ ਸੁਣਨ ਤੋਂ ਬਾਅਦ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਮਝਿਆ ਕਿ ਇਸ ਕੇਸ ਦੇ ਵਿੱਚ ਜੇ ਬਿਕਰਮ ਸਿੰਘ ਮਜੀਠੀਆ ਹੋਰੀਂ ਬਾਹਰ ਆਉਂਦੇ ਨੇ ਤਾਂ ਜਿਹੋ ਜਿਹਾ ਉਹਨਾਂ ਦਾ ਸੁਭਾਅ ਰਿਹਾ, ਉਹ ਗਵਾਹਾਂ ਨੂੰ ਡਰਾ ਧਮਕਾ ਸਕਦੇ ਨੇ। ਅਕਾਲੀ ਦਲ ਬਾਦਲ ਦੇ ਵੱਲੋਂ ਬਾਰ-ਬਾਰ ਇਹ ਗੱਲ ਪ੍ਰੈਸ ਕਾਨਫਰੰਸਾਂ ਕਰਕੇ ਆਖੀ ਗਈ ਕਿ ਹੁਣ ਜਦੋਂ ਚਲਾਨ ਪੇਸ਼ ਹੋ ਗਿਆ, ਇਨਵੈਸਟੀਗੇਸ਼ਨ ਅੱਗੇ ਫਰਦਰ ਨਹੀਂ ਹੈਗੀ, ਇਸ ਕਰਕੇ ਉਹਨੂੰ ਰਿਹਾ ਕਰ ਦਿੱਤਾ ਜਾਣਾ ਚਾਹੀਦਾ। ਪਰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹ ਗੱਲ ਸਮਝੀ ਕਿ ਇੱਕ ਬਹੁਤ ਸੀਰੀਅਸ ਮੈਟਰ ਹੈ, ਇਸ ਕਰਕੇ ਇਹ ਅਰਜ਼ੀ ਜਿਹੜੀ ਆ ਉਹ ਰੱਦ ਕੀਤੀ ਗਈ ਹੈ। 7 ਤੋਂ 17 ਦੇ ਦੌਰਾਨ ਜਦੋਂ ਅਕਾਲੀ ਭਾਜਪਾ ਰਾਜ ਸੀ, ਉਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਹੋਰੀਂ ਸਿਆਸਤ ਦੇ ਵਿੱਚ ਐਂਟਰ ਕਰਦੇ ਆ ਤੇ ਉਸ ਤੋਂ ਬਾਅਦ ਉਹਨਾਂ ਦਾ ਕੱਦ ਜਿਹੜਾ ਸਿਆਸੀ ਰੂਪ ਦੇ ਵਿੱਚ ਔਰ ਪੈਸੇ ਇਕੱਠੇ ਕਰਨ ਵਾਲੇ ਰੂਪ ਦੇ ਵਿੱਚ ਏਡਾ ਵੱਡਾ ਹੋ ਜਾਂਦਾ ਕਿ ਉਹ ਆਪੇ ਹੀ ਆਪਣੇ ਆਪ ਨੂੰ ਮਾਝੇ ਦਾ ਜਰਨੈਲ ਜਿਹੜਾ ਉਹ ਕਹਾਉਣ ਲੱਗ ਜਾਂਦੇ ਨੇ। ਬਹੁਤ ਸਾਰਾ ਕੁਝ ਤੁਸੀਂ ਪਿਛਲੇ ਹਫ਼ਤਿਆਂ ਦੇ ਦੌਰਾਨ, ਪਿਛਲੇ ਮਹੀਨਿਆਂ ਦੇ ਦੌਰਾਨ ਸੁਣਿਆ ਵੱਖ-ਵੱਖ ਲੋਕਾਂ ਤੋਂ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਮਾਝੇ ਦੇ ਖੇਤਰ ਦੇ ਵਿੱਚ ਕਿੰਨੇ ਲੋਕਾਂ ਦੇ ਸਿਆਸੀ ਕੈਰੀਅਰ ਤਬਾਹ ਕੀਤੇ, ਇਹਦੇ ਨਾਲ-ਨਾਲ ਕਿੰਨੇ ਲੋਕਾਂ ਦੀਆਂ ਜ਼ਿੰਦਗੀਆਂ ਜਿਹੜੀਆਂ ਸੀ ਉਹਨਾਂ ਨੇ ਤਬਾਹ ਕੀਤੀਆਂ, ਕਿਉਂਕਿ ਪੰਜਾਬ ਦੇ ਵਿੱਚ ਚਿੱਟੇ ਦੀ ਆਮਦ ਜਿਹੜੀ ਹੈ ਉਹ ਇਸੇ ਹੀ 7 ਤੋਂ 17 ਦੇ ਰਾਜਕਾਲ ਦੇ ਦੌਰਾਨ ਆਉਂਦੀ ਹੈ। ਇਹ ਕਾਲੇ ਧਨ ਨੂੰ ਚਿੱਟਾ ਸਾਬਤ ਕਰਨ ਦੇ ਵਾਸਤੇ ਕੰਪਨੀਆਂ ਬਣਾਈਆਂ ਗਈਆਂ। ਇਸ ਤਰੀਕੇ ਦੇ ਨਾਲ ਬਣਾਈਆਂ ਗਈਆਂ ਕਿ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਉਹਨਾਂ ਦੇ ਹੱਥੋਂ ਕਦੀ ਸੱਤਾ ਜਾਣੀ ਨਹੀਂ, ਕਿਉਂਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਉਹਨਾਂ ਨੂੰ ਇੱਕ ਨਾਅਰਾ ਜਿਤਾ ਦਿੱਤਾ ਸੀ, ਰਾਜ ਕਰਾਂਗੇ 25 ਸਾਲ। ਉਹ ਕਹਿੰਦੇ 25 ਸਾਲਾਂ ਦੇ ਵਿੱਚ ਤਾਂ ਖਪਾ ਹੀ ਲਵਾਂਗੇ। ਇਸ ਕਰਕੇ ਅੰਨ੍ਹੇਵਾਹ ਪੈਸਾ ਲੁੱਟਿਆ ਗਿਆ। ਰਾਤੋਂ ਰਾਤ ਕੰਪਨੀਆਂ ਖੜ੍ਹੀਆਂ ਕੀਤੀਆਂ ਗਈਆਂ, ਇਧਰੋਂ ਉਸ ਪਾਸੇ ਨੂੰ ਟਰਾਂਸਫਰ, ਉਧਰੋਂ ਉਸ ਪਾਸੇ ਨੂੰ ਟਰਾਂਸਫਰ ਕਰਦਿਆਂ ਕਰਦਿਆਂ ਇਉਂ ਲੱਗਿਆ ਇਹਨਾਂ ਨੂੰ ਕਿ ਸੋਨੇ ਦੀ ਲੰਕਾ ਬਣ ਗਈ।
ਇਹਦੇ ਉੱਤੇ ਕਿਸੇ ਨੇ ਇਨਵੈਸਟੀਗੇਸ਼ਨ ਨਹੀਂ ਕਰਨੀ। ਦੋ ਪਾਰਟੀਆਂ ਸੀ, ਗੱਲ ਕਲੀਅਰ ਹੋ ਚੁੱਕੀ ਆ ਹੁਣ ਤਾਂ ਬਹੁਤ ਸਪਸ਼ਟ ਰੂਪ ਚ। ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਵੀ ਬਿਲਕੁਲ ਕ੍ਰਿਸਟਲ ਕਲੀਅਰ ਕਰ ਦਿੱਤੀ ਹੈ ਕਿ ਆਪਸ ਦੇ ਵਿੱਚ ਚਾਚੇ ਭਤੀਜੇ ਦਾ ਸਮਝੌਤਾ ਸੀ। ਅੱਜ ਜਿੰਨੀ ਪੈਰਵਾਈ ਅਕਾਲੀ ਦਲ ਬਾਦਲ ਦੀ ਕੈਪਟਨ ਅਮਰਿੰਦਰ ਸਿੰਘ ਹੋਰੀ ਕਰ ਰਹੇ ਆ, ਓਨੀ ਤਾਂ ਅਕਾਲੀ ਦਲ ਦੇ ਵਿੱਚੋਂ ਕੋਈ ਨਹੀਂ ਕਰ ਰਿਹਾ। ਇਹ ਰਲ ਕੇ ਇਹਨਾਂ ਨੇ ਖੇਡ ਜਿਹੜੀ ਸੀ ਉਹ ਖੇਡੀ, ਪਰ ਪੰਜਾਬ ਦੇ ਲੋਕਾਂ ਨੇ ਇੱਕ ਤੀਜੀ ਧਿਰ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ ਔਰ ਸੁਪਰ ਮੈਜੋਰਿਟੀ ਦਿੱਤੀ, ਜਿਹਦੇ ਕਰਕੇ ਭਗਵੰਤ ਸਿੰਘ ਮਾਨ ਹੋਰਾਂ ਦੀ ਸਰਕਾਰ ਨੇ ਇਹ ਪਹਿਲੇ ਦਿਨ ਗੱਲ ਆਖੀ ਸੀਗੀ ਕਿ ਕਿਸੇ ਕਰਪਟ ਵਿਅਕਤੀ ਨੂੰ ਜਾਂ ਨਸ਼ਾ ਵੇਚਣ ਵਾਲੇ ਵਿਅਕਤੀ ਨੂੰ ਜਾਂ ਵਿਕਵਾਉਣ ਵਾਲੇ ਵਿਅਕਤੀ ਨੂੰ ਮੁਆਫ ਨਹੀਂ ਕੀਤਾ ਜਾਊਗਾ।